ਕਿ ਜਦੋਂ ਪੰਜਾਬ 'ਚ ਸਰਕਾਰ ਬਣੀ ਝਾੜੂ ਵਾਲਿਆਂ ਦੀ, ਇਹਨਾਂ ਨੇ ਕਿਹਾ ਸੀ ਇੱਕ ਹਜ਼ਾਰ ਰੁਪਈਆ ਬੀਬੀਆਂ ਨੂੰ ਦਿਆਂਗੇ ਅਸੀਂ। ਅੱਜ ਦੇਖੋ ਤਿੰਨ ਸਾਲ ਦਾ ਸਮਾਂ ਹੋ ਗਿਆ, ਕਿਸੇ ਨੂੰ ਕੋਈ ਹਜ਼ਾਰ ਰੁਪਈਆ ਨਹੀਂ ਮਿਲਿਆ।
ਏਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ kapurthala ਜ਼ਿਲ੍ਹੇ ਦੇ ਪਿੰਡ ਬਿਹਾਰਪੁਰੀ ਵਿੱਚ ਪਾਰਟੀ ਵਰਕਰਾਂ ਦੀ ਮੀਟਿੰਗ ਕਰਕੇ ਪਾਰਟੀ ਨੀਤੀ ਤੋਂ ਪ੍ਰਭਾਵਿਤ ਹੋ ਕੇ ਪਿੰਡ ਦੇ ਨੌਜਵਾਨਾਂ ਨੂੰ ਏਕਤਾ ਪਾਰਟੀ ਵਿੱਚ ਸ਼ਾਮਿਲ ਕੀਤਾ ਹੈ। ਉੱਥੇ ਹੀ ਆਮ ਆਦਮੀ ਪਾਰਟੀ ਨਿਸ਼ਾਨਾ ਸਾਧਦੇ ਹੋਏ ਏਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਕਿਹਾ ਹੈ ਕਿ ਪੰਜਾਬ ਦੀ ਆਪ ਸਰਕਾਰ ਨੇ ਸੂਬੇ ਦੇ ਲੋਕਾਂ ਨਾਲ ਝੂਠ ਬੋਲਿਆ ਹੈ ਅਤੇ ਚੋਣਾਂ ਦੌਰਾਨ ਔਰਤਾਂ ਨੂੰ ਹਜ਼ਾਰ ਰੁਪਏ ਦੇਣ ਦਾ ਚੋਣ ਵਾਅਦਾ ਤਿੰਨ ਸਾਲ ਬੀਤ ਜਾਣ ਤੇ ਵੀ ਪੂਰਾ ਨਹੀਂ ਕੀਤਾ ਗਿਆ।
ਰਲ ਕੇ ਔਰ ਮਿਲ ਕੇ ਪ੍ਰਧਾਨ ਜੀ ਦਾ, ਸ਼੍ਰੀ ਗੁਰਮੀਤ ਲਾਲ ਬਿੱਟੂ ਜੀ ਦਾ ਆਸ਼ੀਰਵਾਦ ਦੇ ਨਾਲ ਜੋ ਸਰਕਲ ਅੱਜ ਅਸੀਂ ਅਸੀਂ ਆਪਣਾ ਬਣਾਇਆ ਵਾ, ਉਸੇ ਹਿਸਾਬ ਨਾਲ ਮੈਂ ਇਹਨਾਂ ਨੂੰ ਆਸ ਰੱਖਦਾ ਕਿ ਇਹ ਵੀ ਸਾਡੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਸਾਡੇ ਨਾਲ ਚੱਲਣਗੇ।
ਕਿੱਦਾਂ ਲੱਗਦਾ ਜੇ ਤੁਸੀਂ ਕਹਿ ਲਓ ਕਿ ਇੱਕ ਪਾਰਟੀ ਜੁਆਇਨ ਕੀਤੀ, ਆਪਣੇ ਯੂਥ ਆਗੂਆਂ ਦੇ ਨਾਲ ਪਾਰਟੀ ਦੇ ਵਿੱਚ ਜੁਆਇਨਿੰਗ ਕੀਤੀ ਹੈ, ਆਉਣ ਵਾਲੇ ਟਾਈਮ 'ਚ ਕੀ ਤੁਹਾਡੇ ਏਜੰਡੇ ਰਹੋਗੇ?
ਏਜੰਡਾ ਪੂਰਾ ਜੀ। ਦੇਖੋ ਜੀ, ਇਹ ਏਕਤਾ ਪਾਰਟੀ ਜਿਹੜੀ ਆ, ਇਹ ਗਰੀਬ ਬੰਦੇ ਦੇ ਨਾਲ ਖੜ੍ਹਦੀ ਆ, ਮਾੜੇ ਬੰਦੇ ਦੇ ਨਾਲ ਖੜ੍ਹਦੀ ਆ, ਕਿਸੇ ਦਾ ਧੱਕਾ ਨਹੀਂ ਹੋਣ ਦਿੰਦੀ। ਅਤੇ ਅਸੀਂ ਵੀ ਇਹਨਾਂ ਦੀ ਦਿੱਤੀ ਹੋਈ ਸੇਧ 'ਤੇ, ਪ੍ਰਧਾਨ ਜੀ ਦੀ ਦਿੱਤੀ ਹੋਈ ਸੇਧ 'ਤੇ ਚੱਲਾਂਗੇ। ਜੋ ਇਹਨਾਂ ਦਾ ਹੁਕਮ ਹੋਊਗਾ ਉਹ ਅਸੀਂ ਸਿਰ ਮੱਥੇ ਲਵਾਂਗੇ ਜੀ। ਜੋ ਇਹਨਾਂ ਦਾ ਆਰਡਰ ਹੋਊਗਾ ਉਹ ਅਸੀਂ ਪੂਰਾ ਕਰਿਆ ਕਰਾਂਗੇ ਜੀ। ਅਤੇ ਵੀਰਵਾਰ ਨੂੰ ਜੋ ਅਸੀਂ ਡੀ ਐਸ ਪੀ ਸਾਹਿਬ ਦਫ਼ਤਰ ਦੇ ਸਾਹਮਣੇ ਧਰਨਾ ਲਾ ਰਹੇ ਹਾਂ, ਮੈਂ ਉਸ ਬਾਰੇ ਵੀ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵਾਂ ਕਿ ਜਿੱਦਾਂ ਹੁਣ ਆਪਾਂ ਇਕੱਠੇ ਹੋਏ ਹਾਂ, ਇਸ ਤੋਂ ਵੱਧ ਤੋਂ ਵੱਧ ਆਪਣੇ ਨਾਲ ਵੀ ਬੰਦੇ ਮੁੰਡਿਆਂ ਨੂੰ ਨਾਲ ਲੈ ਕੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਆ। ਆਪਾਂ ਸਾਰੇ ਸੁਰਜੀਤ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਉੱਥੇ ਇਕੱਠੇ ਹੋਵਾਂਗੇ। ਜੋ ਵੀ ਆਪਾਂ ਨੂੰ ਪ੍ਰਧਾਨ ਜੀ ਹੁਕਮ ਲਾਉਣਗੇ, ਆਪਾਂ ਉਹ ਪੂਰਾ ਕਰਾਂਗੇ। ਜੈ ਭੀਮ, ਜੈ ਭਾਰਤ।
ਕਿ ਜਦੋਂ ਪੰਜਾਬ 'ਚ ਸਰਕਾਰ ਬਣੀ ਝਾੜੂ ਵਾਲਿਆਂ ਦੀ, ਇਹਨਾਂ ਨੇ ਕਿਹਾ ਸੀ ਇੱਕ ਹਜ਼ਾਰ ਰੁਪਈਆ ਬੀਬੀਆਂ ਨੂੰ ਦਿਆਂਗੇ ਅਸੀਂ। ਅੱਜ ਦੇਖੋ ਤਿੰਨ ਸਾਲ ਦਾ ਸਮਾਂ ਹੋ ਗਿਆ, ਕਿਸੇ ਨੂੰ ਕੋਈ ਹਜ਼ਾਰ ਰੁਪਈਆ ਨਹੀਂ ਮਿਲਿਆ। ਔਰ ਦਿੱਲੀ ਦੇ ਵਿੱਚ ਦੇਖੋ ਵੀ ਦਸ ਸਾਲ ਤੱਕ ਕਿਸੇ ਬੀਬੀ ਨੂੰ ਇੱਕ ਹਜ਼ਾਰ ਰੁਪਈਆ ਨਹੀਂ ਮਿਲਿਆ, ਅਨਾਉਂਸ ਕਰਤਾ ਸੀਗਾ। ਹੁਣ ਜਦੋਂ ਵੋਟਾਂ ਦੁਬਾਰਾ ਆਈਆਂ ਤੇ ਕਹਿੰਦੇ ਸੀ ਪੱਚੀ ਸੌ ਰੁਪਈਆ ਬੀਬੀਆਂ ਨੂੰ ਦਿਆਂਗੇ। ਬੀਬੀਆਂ ਬਹੁਤ ਥੱਕ ਗਈਆਂ ਦਿੱਲੀ ਦੀਆਂ। ਉਹ ਕਹਿੰਦੇ ਦਸ ਸਾਲ ਸਾਨੂੰ ਹਜ਼ਾਰ ਰੁਪਈਆ ਤੇ ਮਿਲਿਆ ਨਹੀਂ ਗਾ, ਤੇ ਹੁਣ ਸਾਨੂੰ ਪੱਚੀ ਸੌ ਕਿੱਥੋਂ ਮਿਲੂਗਾ ਜੀ? ਇਸ ਕਰਕੇ ਸਾਥੀਓ ਵੀ ਮੈਂ ਸਮਝਦਾ ਦਿੱਲੀ ਵਾਲਿਆਂ ਨੇ ਮੂੰਹ 'ਤੇ ਇਹੋ ਜਿਹੀ ਚਪੇੜ ਮਾਰੀ ਇਹਨਾਂ ਦੇ ਕਿ ਸਰਕਾਰ ਜਿਹੜੀ ਹੈ ਉਹ ਜ਼ੀਰੋ ਪਰਸੈਂਟ ਰਹਿ ਗਈ ਉੱਥੇ। ਉਹ ਤੁਹਾਡਾ ਦੇਖੋ ਲੋਕਾਂ ਦਾ ਪੈਸਾ ਜਿਹੜਾ ਟੈਕਸ ਰਾਹੀਂ, ਬਿਜਲੀ ਦੇ ਬਿੱਲਾਂ ਰਾਹੀਂ ਜਿਹੜਾ ਤੁਹਾਡਾ ਸਰਕਾਰ ਜਮ੍ਹਾਂ ਕਰਦੀ ਹੈ, ਪੂਰੇ ਪੰਜਾਬ ਦਾ ਪੈਸਾ, ਪੂਰੇ ਪੰਜਾਬ ਦੀਆਂ ਗੱਡੀਆਂ ਜਿਹੜੀਆਂ ਜਿਹੜੀਆਂ ਪੰਜਾਬ ਤੋਂ ਬਾਹਰ ਨਹੀਂ ਜਾ ਸਕਦੀਆਂ, ਉਹ ਦੇਖੋ ਦਿੱਲੀ ਦੇ ਵਿੱਚ ਇਹਨਾਂ ਨੇ ਕੰਪੇਨ ਕੀਤੀ, ਵਿੱਚ ਕਈ ਅਫਸਰਾਂ ਦੀ ਗੱਡੀਆਂ ਫੜੀਆਂ ਗਈਆਂ, ਕਿਸੇ 'ਚ ਵੀਹ ਲੱਖ ਰੁਪਈਆ, ਕਿਸੇ 'ਚ ਪੰਦਰਾਂ ਲੱਖ ਰੁਪਈਆ, ਉਹ ਪੰਜਾਬ 'ਚ ਪੈਸਾ ਜਾਂਦਾ ਰਿਹਾ ਵਾ। ਇਸ ਕਰਕੇ ਦੇਖੋ ਸਾਥੀਓ, ਅੱਜ ਵੀ ਆਪਾਂ ਜੇ ਇਹਨਾਂ ਝੂਠੀਆਂ ਸਰਕਾਰਾਂ ਦੇ ਮਗਰ ਰਹਿ ਗਏ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚੇ ਜਿਹੜੇ ਆ ਉਹ ਬਿਲਕੁਲ ਬੇਕਾਰ ਹੋ ਜਾਂਦੇ ਆ। ਜਿਹੜਾ ਭਗਵੰਤ ਮਾਨ ਕਹਿੰਦਾ ਬਾਰ-ਬਾਰ ਵੀ ਮੈਂ ਪੈਂਹਠ ਹਜ਼ਾਰ ਬੰਦਾ ਲਵਾਤਾ, ਮੈਂ ਆਹ ਕਰਤਾ, ਉਹ ਦੱਸਣ ਤੇ ਸਹੀ। ਅੱਜ ਸਾਰਾ ਪੰਜਾਬ ਸਰਕਾਰੀ ਪ੍ਰਾਈਵੇਟ ਬੰਦੇ ਜਿਹੜੇ ਆ ਉਹ ਸੜਕਾਂ 'ਤੇ ਧਰਨੇ ਲਾਈ ਬੈਠੀ ਪਈ ਆ। ਇਹ ਪੁਲਿਸ ਵਾਲੇ ਜਿਹੜੇ ਆ ਜਾਂ ਪ੍ਰਸ਼ਾਸਨ ਹੈਗੀ ਆ, ਸਰਕਾਰ ਦੇ ਕਹਿਣ ਦੇ ਉੱਪਰ ਅੱਜ ਬੀਬੀ ਦੀਆਂ ਚੁੰਨੀਆਂ ਲਾਹੀਆਂ ਜਾ ਰਹੀਆਂ ਵਾ, ਨੌਜਵਾਨਾਂ ਸਾਥੀਆਂ ਡਾਂਗਾਂ ਮਾਰੀਆਂ ਜਾ ਰਹੀਆਂ ਵਾ, ਸਰਦਾਰਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ। ਮੈਂ ਸਮਝਦਾ ਵੀ ਜੋ ਭਗਵੰਤ ਨੇ ਪੰਜਾਬ ਦੇ ਹਾਲਾਤ ਤਿੰਨਾਂ ਸਾਲਾਂ 'ਚ ਕਰਤੇ ਆ, ਆਪਾਂ ਸਾਰੇ ਸਾਥੀ ਹੈਗੇ ਆ, ਵੱਖ ਵੱਖ ਪਿੰਡਾਂ ਜਾਂਦੇ ਆ, ਤੁਸੀਂ ਇੱਕ ਵੀ ਪਿੰਡ ਦੱਸ ਦਿਓ ਕਿ ਤਿੰਨਾਂ ਸਾਲਾਂ ਬਾਅਦ, ਤਿੰਨ ਸਾਲ ਬਾਅਦ ਵੀ ਤੁਹਾਡੇ ਕੋਲ ਅੱਜ ਤੱਕ ਕੋਈ ਆਪ ਦਾ ਬੰਦਾ ਆਇਆ, ਤੁਹਾਨੂੰ ਕਿਸੇ ਨੇ ਪੁੱਛਿਆ ਕਿ ਤੁਹਾਡੇ ਪਿੰਡ 'ਚ ਕੀ ਦੁੱਖ ਹੈਗਾ ਵਾ, ਕੀ ਤਕਲੀਫ ਹੈਗੀ, ਬਗੈਰ ਪੈਸਿਆਂ ਤੋਂ ਕਰ ਰਹੇ ਆ। ਇਸ ਕਰਕੇ ਏਕਤਾ ਪਾਰਟੀ ਫੇਰ ਕਿਸੇ ਵਾਸਤੇ, ਕਿਸੇ ਨੂੰ ਇਨਸਾਫ ਦਿਵਾਉਣ ਵਾਸਤੇ ਵੀਰਵਾਰ ਨੂੰ ਵੱਡੇ ਪੱਧਰ ਤੇ ਡੀਐਸਪੀ ਦਫ਼ਤਰ ਦੇ ਬਾਹਰ ਇੱਕ ਬਹੁਤ ਇੱਕ ਵਿਸ਼ਾਲ ਧਰਨਾ ਲਾਇਆ ਜਾਊਗਾ, ਜਿਹਦੇ ਵਿੱਚ ਦੋ ਮੰਗਾਂ ਹੋਣਗੀਆਂ। ਉਹ ਦੋਨੇ ਮੰਗਾਂ ਮੈਂ ਸਮਝਦਾ ਬਿਲਕੁਲ ਜਾਇਜ਼ ਹੈਗੀਆਂ ਵਾ। ਦੇਖੋ, ਇੱਕ ਬੰਦਾ ਜਿਹੜਾ ਵਾ ਸ਼ਹਿਰ ਤੋਂ ਬਾਹਰ ਰਹਿੰਦੇ ਆ ਵਾ, ਪੰਦਰਾਂ ਦਿਨ ਹੋ ਗਏ ਆ, ਉਹਦੇ ਦੇਖੋ ਵੀ ਸੱਤ ਇਕਵੰਜਾ ਜਿਹੜੀ ਕਰਕੇ ਵੀ ਉਹ 'ਤੇ ਜਿਹੜਾ ਮੈਂ ਸਮਝਦਾ ਉਹਨੂੰ ਜ਼ਮਾਨਤ ਦੀ ਲੋੜ ਪੈ ਸਕਦੀ ਆ। ਮੰਨ ਲਓ ਤੁਸੀਂ ਅੱਜ ਪਿੰਡ 'ਚ ਹੈ ਨਹੀਂ ਗੇ, ਤੁਸੀਂ ਪੰਦਰਾਂ ਦਿਨ ਪਿੰਡ 'ਚ ਨਹੀਂ ਵੜੇ ਤੇ ਸਰਕਾਰ ਦੇ ਕਹਿਣ ਤੇ ਉੱਪਰ ਤੁਹਾਡੇ ਦੇ ਉੱਪਰ ਸੱਤ ਇਕਵੰਜਾ ਕਰਤੀ ਇੱਕ ਤਰਫੀ। ਨਾ ਤੁਹਾਨੂੰ ਕੋਈ ਲੜਾਈ ਦਾ ਪਤਾ, ਨਾ ਤੁਸੀਂ ਗਏ ਆ, ਨਾ ਲੜਾਈ ਉੱਥੇ ਹੋਈ ਆ। ਤੇ ਇਸ ਕਰਕੇ ਪੁਲਿਸ ਜਿਹੜੀ ਆ, ਪ੍ਰਸ਼ਾਸਨ ਹੈ, ਉਹ ਇਹੋ ਜਿਹੇ ਕੰਮ ਕਰ ਛੱਡਦੀ ਸਰਕਾਰ ਦੇ ਕਹਿਣ ਤੇ। ਜਦੋਂ ਪੁਲਿਸ ਦੇ ਵਿਪਤਾ ਪੈਂਦੀ ਹੈ, ਫੇਰ ਥੋੜ੍ਹੀ ਸਰਕਾਰ ਨੇ ਆਉਣਾ ਉੱਥੇ, ਕਿਉਂਕਿ ਅਫਸਰਾਂ ਤੇ ਇਹੀ ਕਹਿਣਾ ਵਾ ਕਿ ਭਾਈ ਤੁਸੀਂ ਫੋਨ ਕਰਦੇ ਆ, ਹਜੂਮ ਲੈ ਕੇ ਬਾਹਰ ਬੈਠੇ ਪਏ ਆ। ਤੇ ਇਸ ਕਰਕੇ ਏਕਤਾ ਪਾਰਟੀ ਜਦੋਂ ਵੀ ਕਿਸੇ ਨਾਲ ਕੋਈ ਧੱਕਾ ਹੋਇਆ, ਚਾਹੇ ਕੋਈ ਪੁਲਿਸ ਪ੍ਰਸ਼ਾਸਨ ਹੈ, ਚਾਹੇ ਕੋਈ ਨਗਰ ਨਿਗਮ ਦਾ ਵਰਕਰ ਜਾਂ ਆਗੂ ਆ, ਉਹਦੇ ਖਿਲਾਫ ਜਿਹੜਾ ਉਹ ਮੈਂ ਸਮਾਂ ਧਰਨਾ ਲਾ ਕੇ ਉਹ ਸਾਥੀ ਨੂੰ ਇਨਸਾਫ ਦਵਾਇਆ ਜਾਂਦਾ। ਇਸ ਕਰਕੇ ਵੀਰਵਾਰ ਨੂੰ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵੀ ਕੱਲ੍ਹ ਨੂੰ ਤੁਹਾਡੇ ਤੇ ਭੀੜ ਨਾ ਪਵੇ ਜਾਂ ਕਿਸੇ ਹੋਰ ਤੇ ਨਾ ਭੀੜ ਪਵੇ। ਉਹ ਸਾਥੀ ਨੂੰ ਇਨਸਾਫ ਦਿਵਾਉਣ ਵਾਸਤੇ ਅਸੀਂ ਜ਼ਮਾਨਤ ਨਹੀਂ ਕਰਾਈ ਉਹਦੀ, ਅਸੀਂ ਜ਼ਮਾਨਤ ਨਹੀਂ ਕਰਾਈ। ਅਸੀਂ ਵੀਰਵਾਰ ਨੂੰ ਪ੍ਰਸ਼ਾਸਨ ਨੂੰ ਇਹੀ ਪੁੱਛਣਾ ਕਿ ਤੁਸੀਂ ਜਿਹੜਾ ਕਿਸੇ ਦੇ ਕਹਿਣ ਤੇ ਉੱਪਰ ਸੱਤ ਇਕਵੰਜਾ ਬੰਦੇ ਤੇ ਕੀਤੀ ਹੈ, ਇਹ ਸਾਬਤ ਕਰ ਦਿਓ ਬੰਦਾ ਕਿੱਥੇ ਸੀਗਾ, ਸਾਬਤ ਕਰੋ ਨਾ। ਤੁਸੀਂ ਮੰਨ ਲਓ ਸੱਤ ਇਕਵੰਜਾ ਕੀਤੀ ਹੈ, ਤੁਸੀਂ ਕੱਲ੍ਹ ਨੂੰ ਸਰਕਾਰ ਦੇ ਕਹਿਣ ਦੇ ਉੱਪਰ ਵੀ ਜਿਹੜਾ ਤੁਸੀਂ ਪਰਚਾ ਵੀ ਕਰ ਸਕਦੇ ਆ। ਤੇ ਇਸ ਕਰਕੇ ਵੀਰਵਾਰ ਬਾਰਾਂ ਵਜੇ ਡੀਐਸਪੀ ਦਫ਼ਤਰ ਦੇ ਬਾਹਰ ਬਹਿਣਾ ਔਰ ਜਿੰਨਾ ਚਿਕਰ ਉਹ ਇਨਸਾਫ ਨਹੀਂ ਮਿਲੂਗਾ ਵੀ ਮੈਂ ਸਮਝਦਾ ਉੱਥੋਂ ਏਕਤਾ ਪਾਰਟੀ ਨਹੀਂ ਉੱਠੂਗੀ। ਇਹੀ ਏਕਤਾ ਪਾਰਟੀ ਦਾ ਮੈਂ ਸਮਝਦਾ ਵੀ ਟੀਚਾ ਹੁੰਦਾ ਲੋਕਾਂ ਨੂੰ ਇਨਸਾਫ ਦਿਵਾਉਣਾ ਔਰ ਲੋਕਾਂ ਨੂੰ ਜਿਹੜਾ ਵਾ ਇਹਨਾਂ ਦੀ ਗੁੰਝਲ ਤੋਂ ਜਿਹੜਾ ਛਡਾਉਣਾ।